ਪੁਲਿਸ ਵਾਲਿਆਂ ਦੀ ਪਕੜ ਦੇ ਵਿੱਚ ਖੜੇ ਇਹਨਾਂ ਮੁਲਜ਼ਮਾਂ ਨੂੰ ਤੁਸੀਂ ਧਿਆਨ ਨਾਲ ਨਜ਼ਰ ਮਾਰਦੇ ਰਹੋ ਅਤੇ ਇਹਨਾਂ ਦੀ ਕੀਤੀ ਹੋਈ ਹਰਕਤ ਤੁਹਾਨੂੰ ਹੈਰਾਨ ਕਰ ਦੇਵੇਗੀ। ਕਾਬਿਲੇ ਗੌਰ ਹੈ ਕਿ Punjab ਦੇ ਵਿੱਚ ਜਿਸ ਤਰ੍ਹਾਂ ਨਸ਼ੇ ਦਾ ਹੜ੍ਹ ਵਗਦਾ ਪਿਆ ਹੈ, ਉਸ ਨਸ਼ੇ ਦੇ ਹੜ੍ਹ ਦੇ ਵਿੱਚ ਇਹ ਮੁਲਜ਼ਮ ਕੋਈ ਆਮ ਨਹੀਂ, ਸਗੋਂ ਪਤੀ ਪਤਨੀ ਹੈ, ਜਿਨ੍ਹਾਂ ਦੇ ਵੱਲੋਂ ਕਿਲੋਆਂ ਦੇ ਹਿਸਾਬ ਦੇ ਨਾਲ ਹੈਰੋਇਨ ਬਰਾਮਦ ਕੀਤੀ ਗਈ। ਜੇਕਰ ਇਸ ਦੀ ਅੰਤਰਰਾਸ਼ਟਰੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਹ ਲੱਖਾਂ ਤੋਂ ਪਾਰ ਚਲੀ ਜਾਂਦੀ ਹੈ। ਪਰ ਇਸ ਪੂਰੇ ਮਾਮਲੇ ਦੇ ਵਿੱਚ ਐਸਟੀਐਫ ਲੁਧਿਆਣਾ ਰੇਂਜ ਦੇ ਡੀਐਸਪੀ ਦਵਿੰਦਰ ਚੌਧਰੀ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਨਾਕੇਬੰਦੀ ਕੀਤੀ ਗਈ ਅਤੇ ਇਸ ਤੋਂ ਨਾਕੇਬੰਦੀ ਦੌਰਾਨ ਇੱਕ ਕਾਰ ਸਵਾਰ ਪਤੀ ਪਤਨੀ ਨੂੰ ਰੋਕਿਆ ਗਿਆ ਅਤੇ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਜੋ ਹੈਰੋਇਨ ਬਰਾਮਦ ਕੀਤੀ ਗਈ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਹੈਰਾਨਗੀ ਦੀ ਗੱਲ ਇਸ ਤੋਂ ਵੀ ਉਸ ਵੇਲੇ ਪਾਰ ਹੋ ਗਈ ਜਦੋਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਅਤੇ ਭਰਾ ਵੀ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀ। ਇਸ ਪੂਰੇ ਮਾਮਲੇ ਦੇ ਵਿੱਚ ਕੀ ਵੱਡੇ ਖੁਲਾਸੇ ਹੋਏ ਨੇ, ਧਿਆਨ ਨਾਲ ਸੁਣ ਲਵੋ।
ਸਰ, ਕਾਫੀ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਹੋਈ ਹੈ, ਕੀ ਸੀ ਪੂਰਾ ਮਾਮਲਾ, ਜਾਣਕਾਰੀ ਦਿਓ।
ਇਹ ਕੱਲ੍ਹ 28 ਫਰਵਰੀ ਨੂੰ ਇੰਸਪੈਕਟਰ ਹਰਵੰਸ ਸਿੰਘ ਤੇ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਰੇਸ਼ ਕੁਮਾਰ ਤੇ ਉਹਦੀ ਘਰ ਵਾਲੀ ਜਿਹੜੀ ਮਨੀਸ਼ਾ ਹੈ, ਇਹ ਜੇ ਬਲਾਕ 'ਚ ਰਹਿੰਦੇ ਹੈ। ਇਹ ਮੋਗਾ ਸਾਈਡ ਤੋਂ ਆਪਣੀ ਵਰਨਾ ਕਾਰ ਦੇ ਵਿੱਚ ਹੈਰੋਇਨ ਲੈ ਕੇ ਆ ਰਹੇ ਹੈ। ਅਗਰ ਉੱਥੇ ਫਿਰੋਜ਼ਪੁਰ ਰੋਡ ਤੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਸਕਦੇ। ਨਾਕਾਬੰਦੀ ਕਰਕੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੀ ਜਿਹੜੀ ਜਦੋਂ ਤਲਾਸ਼ੀ ਲਈ ਤੇ ਇਹਨਾਂ ਦੀ ਗੱਡੀ ਦੇ ਵਿੱਚੋਂ 2 ਕਿੱਲੋ 100 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤੇ ਜਿਹੜਾ ਇਹ ਸੁਰੇਸ਼ ਕੁਮਾਰ ਹੈ, ਇਹਦੇ ਤੇ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹੈ। ਇਹਦੀ ਘਰ ਵਾਲੀ ਜਿਹੜੀ ਮਨੀਸ਼ਾ, ਉਹਦੇ ਤੇ ਤਿੰਨ ਪਰਚੇ ਦਰਜ ਹੈ, ਇਹਦੇ ਸੁਰੇਸ਼ ਤੇ ਦੋ ਪਰਚੇ। ਤੇ ਜਿਹੜੀ ਮਨੀਸ਼ਾ ਹੈ, ਉਹਦਾ ਬ੍ਰਦਰ ਤੇ ਉਹਦਾ ਫਾਦਰ ਵੀ ਜਿਹੜਾ ਹੈਗਾ ਹੈ, ਉਹ ਵੀ ਐਨਡੀਪੀਐਸ ਐਕਟ ਦੇ ਕੇਸ ਦੇ ਵਿੱਚ ਹੀ ਜੇਲ੍ਹ 'ਚ ਬੰਦ ਹੈਗੇ। ਹੁਣ ਇਹ ਦੋਨੋਂ ਉਹਦੇ ਘਰ 'ਚ ਰਹਿ ਕੇ ਹੀ ਇਹ ਜਿਹੜਾ ਧੰਦਾ ਨਸ਼ਾ ਵੇਚਣ ਦਾ ਕਰਦੇ ਸੀ। ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ। ਉਹ ਤੋਂ ਬਾਅਦ 'ਚ ਪਤਾ ਕੀਤਾ ਜਾਊਗਾ ਵੀ ਇਹ ਮੋਗਾ ਸਾਈਡ ਤੋਂ ਕਿੱਥੋਂ ਹੈਰੋਇਨ ਲੈ ਕੇ ਆਏ ਹੈ ਤੇ ਅੱਗੇ ਇਹਨਾਂ ਨੇ ਸਪਲਾਈ ਕਿਹਨੂੰ ਕਰਨੀ ਸੀ।
ਕਿੰਨੀ ਦੇਰ ਤੋਂ ਕਰ ਰਹੇ ਜੀ ਇਹ ਕੰਮ?
ਇਹ ਕਾਫੀ ਦੇਰ ਤੋਂ ਕਰ ਰਹੇ। ਇਹਦਾ ਤਿੰਨ ਮੁਕੱਦਮੇ ਤੇ ਇਹਦੇ ਤੇ ਲੜਕੀ ਤੇ ਦਰਜ ਹੈ, ਜਿਹੜੀ ਇਹਦੀ ਵਾਈਫ ਹੈ ਸੁਰੇਸ਼ ਦੀ, ਦੋ ਮੁਕੱਦਮੇ ਤੇ ਦਰਜ ਹੈ। ਜਿਹੜੀ ਲੜਕੀ ਹੈ, ਉਹਦੇ ਫਾਦਰ ਤੇ ਉਹਦੇ ਬ੍ਰਦਰ ਤੇ ਵੀ ਦਰਜ ਹੈ।
ਤੇ ਇਹ ਖੁਦ ਵੀ ਐਡਿਕਟ ਨੇ?
ਨਹੀਂ, ਉਹ ਅਸੀਂ ਡੋਪ ਟੈਸਟ ਕਰਾਵਾਂਗੇ ਤੇ ਫਿਲਹਾਲ ਪੁੱਛਗਿੱਛ ਚਲੇ ਮੰਨਿਆ ਨਹੀਂ, ਬਾਕੀ ਡੋਪ ਟੈਸਟ 'ਚ ਕਲੀਅਰ ਹੋ ਜਾਊਗਾ।
ਤੇ ਇਹ ਪਤਾ ਲੱਗਿਆ ਵੀ ਇੰਨੀ ਭਾਰੀ ਮਾਤਰਾ ਵਿੱਚ ਕਿੱਥੇ ਦੇਣ ਜਾਣਾ ਸੀ?
ਉਹ ਸਾਰਾ ਅੱਜ ਰਿਮਾਂਡ ਲਵਾਂਗੇ ਨਾ, ਰਾਤ ਫੜੇ ਹਲੇ, ਹੁਣ ਪੇਸ਼ ਕਰਕੇ ਰਿਮਾਂਡ ਲੈ ਕੇ ਸਾਰਾ ਵੈਰੀਫਾਈ ਕਰਾਂਗੇ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।